ਕਹਿੰਦੇ ਆ, ਆਪਣੀ ਔਲਾਦ ਦੀ ਗਲਤੀ ਤੇ ਪਰਦਾ ਪਾ ਕੇ ਮਾਂ ਪਿਓ ਬੱਚੇ ਦਾ ਭਵਿੱਖ ਤੇ ਖਰਾਬ ਕਰ ਹੀ ਦਿੰਦੇ ਨੇ, ਪਰ ਆਪਣੇ ਮਾੜੇ ਦਿਨਾਂ ਨੂੰ ਵੀ ਸੱਦਾ ਦੇ ਦਿੰਦੇ ਨੇ। ਕਿਉਂਕਿ ਕਦੇ ਵੀ ਬੱਚੇ ਦੀ ਗਲਤੀ ਤੇ ਪਰਦਾ ਨਾ ਪਾਓ। ਜੇ ਉਹਨਾਂ ਦੀ ਗਲਤੀ ਤੇ ਪਰਦਾ ਪਾਇਆ ਜਾਏਗਾ ਨਾ, ਤੇ ਫੇਰ ਕਹਿੰਦੇ ਆ ਆਪਣੇ ਮਾੜੇ ਦਿਨਾਂ ਨੂੰ ਵੀ ਆਪਾਂ ਸੱਦਾ ਦੇ ਦਿੰਨੇ ਆਂ। ਇਸੇ ਕਰਕੇ ਕਦੇ ਵੀ ਬੱਚੇ ਦੀ ਗਲਤੀ ਤੇ ਪਰਦਾ ਨਾ ਪਾਓ। ਕਹਿੰਦੇ ਆ ਇੱਕ ਤਰੀਕ, ਇੱਕ ਤਰੀਕ ਐਦਾਂ ਦੀ ਹੁੰਦੀ ਏ, ਬੰਦਾ ਹਮੇਸ਼ਾ ਵਾਸਤੇ ਹੀ ਚਲਾ ਜਾਂਦਾ ਏ, ਵਾਪਸ ਨਹੀਂ ਆਉਂਦਾ। ਪਰ ਉਸ ਦੀਆਂ ਜਿਹੜੀਆਂ ਯਾਦਾਂ ਹੁੰਦੀਆਂ ਨੇ, ਜਿਹੜੇ ਉਸ ਦੇ ਚੰਗੇ ਕੰਮ ਕੀਤੇ ਹੁੰਦੇ ਆ, ਲੋਕ ਉਸ ਨੂੰ ਹਮੇਸ਼ਾ ਯਾਦ ਕਰਦੇ ਨੇ ਤੇ ਹਮੇਸ਼ਾ ਉਸ ਦੇ ਕੀਤੇ ਹੋਏ ਚੰਗੇ ਕੰਮਾਂ ਨੂੰ ਹਮੇਸ਼ਾ ਯਾਦ ਰੱਖਦੇ ਨੇ। ਇਸੇ ਕਰਕੇ ਬਹੁਤ ਜ਼ਰੂਰੀ ਏ, ਕੋਈ ਐਦਾਂ ਦਾ ਕੰਮ ਕਰੋ ਜਿਹੜਾ ਤੁਹਾਡੇ ਜਾਣ ਤੋਂ ਬਾਅਦ ਵੀ ਹਮੇਸ਼ਾ ਯਾਦ ਕਰਨ ਲੋਕ।